ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਮਾਮਲਾ ਸਮਰਾਲਾ ਦੇ ਪਿੰਡ ਮੁਸ਼ਕਾਬਾਦ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਦਾ ਸਾਹਮਣੇ ਆ ਰਿਹਾ ਹੈ। ਸਮਰਾਲਾ ਦੇ ਪਿੰਡ ਮੁਸ਼ਕਾਬਾਦ ਵਿਖੇ ਲੱਗਣ ਵਾਲੀ ਬਾਇਓਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਪਿੰਡ ਵਾਸੀਆਂ ਨੂੰ ਖੜੇ ਕਰਨ ਲਈ ਅੱਜ ਤੜਕੇ ਭਾਰੀ ਗਿਣਤੀ 'ਚ ਪੁਲਿਸ ਫੋਰਸ ਪੂਰੀ ਤਰ੍ਹਾਂ ਨਾਲ ਫੈਕਟਰੀ ਦੇ ਬਾਹਰ ਧਰਨੇ ਸਥਾਨ ਤੇ ਪਹੁੰਚੀ ਹੈ, ਜਿੱਥੇ ਜਬਰਨ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰੰਤੂ ਧਰਨੇ ਤੇ ਬੈਠੇ ਪਿੰਡ ਵਾਸੀ, ਜਿਨ੍ਹਾਂ ਨੂੰ ਵੱਡੀ ਗਿਣਤੀ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਹਨ, ਧਰਨੇ ਵਾਲੀ ਥਾਂ ਤੋਂ ਹਟਣ ਲਈ ਇਨਕਾਰ ਕਰ ਰਹੇ ਹਨ। ਇਸ ਤੋਂ ਬਾਅਦ ਸਥਿਤੀ ਤਣਾਅਪੂਰਨ ਹੋ ਗਈ ਹੈ ਤੇ ਪੁਲਿਸ ਅਧਿਕਾਰੀਆਂ ਦੀ ਅਗਵਾਈ ਹੇਠ ਪੁਲਿਸ ਫੋਰਸ ਨੇ ਧਰਨੇ ਵਾਲੀ ਥਾਂ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਹੈ। ਇਸ ਦੌਰਾਨ ਪੁਲਿਸ ਨੇ ਧਰਨਾਕਾਰੀਆਂ ਨੂੰ ਖੜੇ ਕਰਨ ਲਈ ਉਹਨਾਂ ਦੇ ਕਈ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਉਧਰ ਧਰਨਾਕਾਰੀ ਪਿੰਡ ਵਾਸੀਆਂ ਨੇ ਇਸ ਗੈਸ ਫੈਕਟਰੀ ਨੂੰ ਉਹਨਾਂ ਲਈ ਘਾਤਕ ਦੱਸਦੇ ਹੋਏ ਕਿਸੇ ਵੀ ਕੀਮਤ ਤੇ ਚੱਲਣ ਨਹੀਂ ਦੇਣ ਦਾ ਐਲਾਨ ਕੀਤਾ ਹੈ। ਉੱਥੇ ਮੌਕੇ ਤੇ ਹਾਜ਼ਰ ਡੀਐਸਪੀ ਸਮਰਾਲਾ ਤਰਨ ਲੋਚਨ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਪ੍ਰਸ਼ਾਸਨ ਕਾਨੂੰਨ ਦੀ ਪਾਲਣਾ ਕਰ ਰਿਹਾ ਹੈ ਅਤੇ ਫੈਕਟਰੀ ਦਾ ਜੋ ਕੰਮ ਚੱਲ ਰਿਹਾ ਹੈ ਉਸ ਨੂੰ ਪਿੰਡ ਵਾਸੀ ਬੰਦ ਕਰਵਾਉਣਾ ਚਾਹੁੰਦੇ ਹਨ ਅਤੇ ਇਸ ਲਈ ਇੱਥੇ ਕਿਸੇ ਵੀ ਅਣਸੁਖਾਈ ਘਟਨਾ ਨਾਲ ਨਜਿੱਠਣ ਲਈ ਪੁਲਿਸ ਫੋਰਸ ਲਗਾਈ ਗਈ ਹੈ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਈ ਇਸ ਕਾਰਵਾਈ ਚਾਰ ਘੰਟੇ ਬਾਅਦ ਵੀ ਜਾਰੀ ਹੈ। ਪਿੰਡ ਵਾਸੀਆਂ ਦੇ ਵੱਧਦੇ ਰੋਹ ਨੂੰ ਵੇਖਦਿਆਂ ਹੋਇਆਂ ਇਸ ਤਰ੍ਹਾਂ ਦੇ ਵੀ ਹਾਲਾਤ ਨੂੰ ਕਾਬੂ ਵਿੱਚ ਰੱਖਣ ਲਈ ਡਿਊਟੀ ਮੈਜਿਸਟ੍ਰੇਟ ਰਾਜਵਿੰਦਰ ਕੌਰ ਅਤੇ ਬੀਡੀਓਪੀ ਰੁਪਿੰਦਰ ਕੌਰ ਸਮੇਤ ਹੋਰ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹਨ। ਪਿੰਡ ਵਾਸੀਆਂ ਨੇ ਕਿਸੇ ਵੀ ਕੀਮਤ ਤੇ ਫੈਕਟਰੀ ਆਗੂਆਂ ਧਰਨਾ ਚੁੱਕਣ ਤੋਂ ਮਨਾ ਕਰਦੇ ਹੋਏ ਆਪਣੀਆਂ ਗ੍ਰਿਫਤਾਰੀਆਂ ਦੇਣ ਦਾ ਐਲਾਨ ਕਰਦੇ ਹੋਏ ਆਖਿਆ ਕਿ ਆਸ-ਪਾਸ ਅੱਠ ਤੋਂ ਦਸ ਪਿੰਡਾਂ ਦੇ ਲੋਕ ਵੀ ਉਹਨਾਂ ਦੇ ਸਮਰਥਨ ਵਿੱਚ ਉੱਥੇ ਪਹੁੰਚ ਰਹੇ ਹਨ ਅਤੇ ਧੱਕੇਸ਼ਾਹੀ ਦਾ ਡਟਕਾ ਮੁਕਾਬਲਾ ਕੀਤਾ ਜਾਵੇਗਾ। ਪਿੰਡ ਵਾਸੀਆਂ ਨੇ ਉਹਨਾਂ ਦੇ ਛੇ ਸੱਤ ਆਗੂਆਂ ਨੂੰ ਪੁਲਿਸ ਵੱਲੋਂ ਥਾਣੇ ਲਿਜਾਣ ਦੀ ਕਾਰਵਾਈ ਵਿਰੋਧ ਕਰਦੇ ਹੋਏ ਐਲਾਨ ਵੀ ਕੀਤਾ ਹੈ ਕਿ ਸ਼ਾਮ ਤੱਕ ਪੂਰਾ ਪਿੰਡ ਹੀ ਗ੍ਰਿਫਤਾਰੀ ਲਈ ਥਾਣੇ ਪਹੁੰਚ ਜਾਵੇਗਾ।
ਮੇਰਾ ਨਾਮ ਬਲਵਿੰਦਰ ਕੌਰ, ਪਿੰਡ ਮੇਰਾ ਮੁਸ਼ਕਾਬਾਦ ਜੀ। ਸਾਨੂੰ ਸਾਡੇ ਜੀ ਆਗੂ ਵੀ ਲੈ ਗਏ, ਕਈ ਆਗੂਆਂ ਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ। ਅਸੀਂ ਇੱਥੇ ਡਟੇ ਹੋਏ ਹਾਂ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਸਾਡੇ ਸਾਨੂੰ ਚਾਹੇ ਮਾਰ ਲੈਣ, ਡੰਡੇ ਮਾਰ ਲੈਣ, ਗੋਲੀਆਂ ਮਾਰ ਲੈਣ, ਜਿਹੜਾ ਕੁਛ ਕਰਨਾ ਇਹਨਾਂ ਨੇ ਕਰ ਲੈਣ। ਗ੍ਰਿਫਤਾਰੀਆਂ ਦੇਣ ਨੂੰ ਅਸੀਂ ਪਹਿਲਾਂ ਤਿਆਰ ਹਾਂ, ਲੈ ਜਾਣ ਸਾਨੂੰ ਸਾਰਿਆਂ ਨੂੰ ਚੱਕ ਕੇ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਜਾਨ ਦੀ ਬਾਜੀ ਆ ਸਾਡੀ, ਅਸੀਂ ਚਾਹੇ ਮਰ ਜਾਈਏ, ਇੱਥੇ ਹੀ ਬੈਠਾਂਗੇ।
ਬੀਬੀ, ਗੱਲ ਕਰੀਏ ਪੁਲਿਸ ਇਹ ਪ੍ਰਸ਼ਾਸਨ ਦਾ ਤਾਂ ਕਹਿਣਾ ਜਿਹੜੀ ਫੈਕਟਰੀ ਦਾ ਕੋਈ ਪ੍ਰਦੂਸ਼ਣ ਨਹੀਂ ਫੈਲਣਾ ਤੇ
ਇਹਦਾ ਇਹਦਾ ਜੀ ਕੈਂਸਰ ਕੈਂਸਰ ਆ ਇਹਦਾ ਵੀ, ਕੈਂਸਰ ਪ੍ਰਦੂਸ਼ਣ ਆ ਇਹਨਾਂ ਦਾ। ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ, ਕੈਂਸਰ ਹੋ ਜਾਣਾ। ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਏ। ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ, ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰ ਰਹੀ। ਭਗਵੰਤ ਮਾਨ ਕਹਿੰਦਾ ਤੀ ਮੈਂ ਬਦਲਾ ਲਿਆਊਂ, ਬਦਲਾ ਲਿਆਊਂ। ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ।
ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ, ਉਹ ਚੱਲਦੀਆਂ ਨੇ, ਪਰੰਤੂ ਆ- ਆਪਣੇ ਵਾਲੀ ਫੈਕਟਰੀ ਦਾ ਕਿਉਂ ਰੌਲਾ ਇੰਨਾ ਪਿਆ?
ਕਾਨੂੰਨ ਜੀ ਕੋਈ ਵੀ ਨਹੀਂ ਲੱਗੀ ਚੱਲੀ ਜੀ। ਬੱਗੇ
ਜਗਰਾਉਂ ਵਾਲੀ ਚੱਲ ਪਈ ਤੇ ਜਿਹੜੀ ਇੱਧਰ
ਨਹੀਂ ਵੀਰ ਜੀ, ਕੋਈ ਫੈਕਟਰੀ ਨਹੀਂ ਚੱਲੀ
ਕੰਗਰਾਲੀ ਵਾਲੇ
ਹਾਂ, ਉਹ ਵੀ ਚਾਲੂ ਕਰਾ
ਸਾਨੂੰ ਉਹਨਾਂ ਨਾਲ
ਕੰਗਰਾਲੀ ਵਾਲੇ ਵੀਰ ਜੀ, ਮੇਰੀ ਗੱਲ ਸੁਣੋ, ਬੰਦੇ ਵਿਕ ਗਏ, ਠੀਕ ਆ, ਉਹ ਤਾਂ ਚੱਕਿਆ ਗਿਆ
ਦਿੱਤੀ ਗਈ ਆ।
ਹੁਣ ਵੀ ਪਛਤਾਉਂਦੇ ਨੇ ਜੀ ਉਹ।
ਧਰਨਾ। ਬੱਗੇ ਵਾਲੇ ਇਹਨਾਂ ਨੇ ਸ਼ੈੱਡ ਵੀ ਪੱਟ ਤੇ ਤੇ ਸਾਰੇ ਦੁਨੀਆ 'ਚ ਗ੍ਰਿਫਤਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ।
ਅੱਜ
ਸਾਰੇ ਧਰਨੇ ਮ, ਚੱਲਦੇ ਨੇ, ਇੱਕ ਸਿਰਫ ਆਹ ਕੰਗਰਾਲੀ ਵਾਲੇ ਬੰਦੇ ਵਿਕ ਗਏ।
ਅੱਜ ਪੁਲਿਸ ਪ੍ਰਸ਼ਾਸਨ ਥੋੜਾ ਤਾਂ
ਕੱਲ੍ਹ ਨੂੰ ਲਾਸਟ ਤਰੀਕ ਵੀ ਆ, ਅੱਜ ਪੁਲਿਸ ਵੀ ਪਹੁੰਚੀ ਆ, ਕਿਵੇਂ ਦੇਖਦੇ ਹੋ?
ਹਾਂਜੀ, ਤਾਂ ਹੀ ਪਹੁੰਚੀ ਆ ਵੀ ਤਰੀਕ ਤੇ ਨਾ ਜਾਣ, ਵੀ ਤਰੀਕ ਤੇ ਬੰਦੇ ਨਾ ਜਾਣ, ਵੀ ਆਗੂਆਂ ਨੂੰ ਮੂਹਰਿਆਂ ਨੂੰ ਚੱਕ ਲਈਏ, ਫਿਰ ਤਰੀਕ ਤੇ ਕੋਈ ਜਾਊਗਾ ਹੀ ਨਹੀਂ। ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇੰਨਾ, ਇਹ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ। ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬਹਿੰਦੀਆਂ। ਭਗਵੰਤ ਮਾਨ ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆਹ ਬੀਬੀਆਂ ਭੈਣਾਂ ਹੀ ਨੇ, ਤੂੰ ਕਹਿੰਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ। ਅਸੀਂ ਤਾਂ ਇੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਜਿਤਾ ਤਾ, ਪਰ ਹੁਣ ਰੁੜ ਜਾਣੇ ਨੇ। ਸਾਨੂੰ ਨੌਵਾਂ ਦਸਵਾਂ ਮਹੀਨਾ ਲੱਗ ਗਿਆ, ਸਾਨੂੰ ਸੜਕ ਤੇ ਬਿਠਾ ਲਤਾ ਇਹਨੇ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ। ਸਾਡੇ ਸਾਰੇ ਪਿੰਡ ਦਾ ਇੱਕ ਹੈ। ਉਹ ਕਹਿੰਦੇ ਨੇ ਪੰਜ ਸੱਤ ਬੰਦੇ ਨੇ, ਪੰਜ ਸੱਤ ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ, ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ, ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ। ਸਾਡੇ ਸਾਰੇ ਪਿੰਡ ਦਾ ਇੱਕ ਹੈ, ਸਾਡੇ ਸੱਤ ਅੱਠ ਪਿੰਡ ਬੰਨੇ ਚੰਨੇ ਦੇ ਸਾਡੇ ਨਾਲ ਨੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਗੈਸ ਨਾਲ ਵੀ ਮਰਨਾ ਹੀ ਆ, ਅਸੀਂ ਇਸ ਤਰ੍ਹਾਂ ਮਰ ਜਾਂਗੇ ਲੜ ਕੇ, ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ।
ਠੀਕ।
ਸਾਤੇ ਜਿੱਥੇ ਮਰਜ਼ੀ ਜੋ ਕੁਛ ਮਰਜ਼ੀ ਹੈ ਕਰ ਲੈਣ, ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ।
ਨਾ ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
ਸਰਕਾਰ ਵੱਲੋਂ ਆਦੇਸ਼ ਨੇ ਫੈਕਟਰੀ ਚਾਲੂ ਕਰਾਉਣ ਦੇ, ਅਹ, ਲੱਗਦਾ ਵੀ ਚਾਲੂ ਕਰਨ ਦੇ ਦੇਣਗੇ?
ਹਾਂਜੀ। ਨਹੀਂ ਜੀ, ਅਸੀਂ ਚਾਲੂ ਕਰਨ ਦੇਣੀ ਹੋਈ ਨਹੀਂ, ਅਸੀਂ ਨਹੀਂ ਦਿੰਦੇ।
ਨਹੀਂ ਚਾਲੂ ਹੋਣ ਨਹੀਂ ਦਿੰਦੇ ਹੈਗੇ ਅਸੀਂ। ਜਾਨਾਂ ਦੇਣ ਨੂੰ ਇੱਥੇ ਸੜਕ ਤੇ ਪਵਾਂਗੇ ਹੀ ਅਸੀਂ।
ਤਿਆਰ ਬੈਠੇ ਹਾਂ ਅਸੀਂ।
ਅਸੀਂ ਜਾਨਾਂ ਦੇਣ ਨੂੰ ਤਿਆਰ ਆ, ਪਰ ਫੈਕਟਰੀ ਨਹੀਂ ਲੱਗੂਗੀ ਇਹ। ਦਸ ਮਹੀਨੇ ਦੇ ਬੈਠੇ ਆ, ਚਾਹੇ ਸਾਨੂੰ ਦੋ ਸਾਲ ਬੈਠਣਾ ਪੈ ਜਾਵੇ।
ਹਾਂਜੀ, ਨਾ ਅਸੀਂ ਅੱਕੇ ਹਾਂ ਨਾ ਥੱਕੇ ਹਾਂ।
ਸਰ, ਅੱਜ ਧਰਨੇ ਤੇ ਪਹੁੰਚੇ ਹੋ, ਕਾਫੀ ਇਹ ਇਹ ਪੁਲਿਸ ਫੋਰਸ ਵੀ ਕਾਫੀ ਲੱਗੀ ਹੋਈ ਆ, ਅਹ ਕੀ ਲੱਗਦਾ ਵੀ ਚੱਲਣ ਦੇ ਦੇਣਗੇ ਫੈਕਟਰੀ ਅੱਜ? ਕੀ ਮਕਸਦ ਨਾਲ ਹੈ ਜਿਹੜਾ ਪੁਲਿਸ ਅੱਜ?
ਨਹੀਂ ਨਹੀਂ, ਬਿਲ ਬਿਲਕੁਲ ਜਿਹੜੀ ਆ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾ ਰਹੀ ਹੈ। ਕਿਸੇ ਵੀ ਬੰਦੇ ਨੂੰ ਪਿੰਡ ਵਾਲਿਆਂ ਨੇ ਵੀ ਸਮਝਾ ਦਿੱਤਾ, ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ। ਕਾਨੂੰਨ ਨੂੰ ਕੋਈ ਤੋੜੂਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ, ਉਹਦੇ 'ਚ ਕਿਸੇ ਤਰ੍ਹਾਂ ਦਾ ਗੁਰੇਜ਼ ਨਹੀਂ ਕੀਤਾ ਜਾਊਗਾ। ਫੋਰਸ ਪ੍ਰੀਵੈਂਟਿਵਲੀ ਇਹੀ ਲਾਈ ਆ, ਕੰਮ ਅੰਦਰ ਚੱਲ ਰਿਹਾ।
ਤੇ ਗੱਲ ਕਰੀਏ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ,
ਦੇਖੋ, ਰੈਸਟ ਰਾਉਂਡ ਅਪ ਕੀਤੇ ਆ।
ਰਾਉਂਡ ਅਪ ਕੀਤੇ ਨੇ।
ਹਾਂ, ਪ੍ਰੀਵੈਂਟਿਵਲੀ।
ਤੇ ਹੁਣ ਵੀ ਇਹ ਚਾਲੂ ਕਰਾਉਣੀ ਹੈ ਜੀ, ਕੱਲ੍ਹ ਨੂੰ ਤਰੀਕ ਵੀ ਹੈਗੀ ਹੈ।
ਨਹੀਂ ਨਹੀਂ, ਇਹ ਤਾਂ ਚੱਲ ਹੀ ਰਹੀ ਹੈ, ਉਹ ਆਈ ਅੰਦਰ ਕੰਮ ਚੱਲ ਹੀ ਰਿਹਾ ਇਹਦਾ।
ਇਹ ਫਿਰ ਅੱਜ ਜਿਹੜਾ ਕਰਨਾ ਜੀ, ਜਿਹੜਾ ਬਲ ਪ੍ਰਯੋਗ ਕਰ ਰਿਹਾ ਵੀ ਇਹ ਅਗੇਂਸਟ ਵੀ ਰੋਕ ਨਾ ਸਕਣ ਵੀ ਇਹ ਤਾਂ ਹੈਗਾ ਜੀ।
ਹਾਂ, ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ ਹੈ ਜੀ। ਜੀ।